ਹਾਂਜੀ, ਕੀ ਨਾਮ?
ਸਰਬਜੀਤ ਸਰ ਜੀ।
ਅਹ ਤੁਸੀਂ ਸਰਬਜੀਤ ਜੀ ਅੱਜ ਪ੍ਰੈਸ ਕਾਨਫਰੰਸ ਕਰ ਰਹੇ, ਕਿਹੜੇ ਸੰਬੰਧ ਦੇ ਵਿੱਚ ਕਰ ਰਹੇ ਹੋ?
ਸਰ ਜੀ, ਮੈਂ ਸਰਬਜੀਤ ਕੌਰ, ਪਿੰਡ ਮਹਿਤਾ। ਸਰ ਜੀ, ਮੇਰਾ ਆਪਣੀ ਜਗ੍ਹਾ ਸੀਗੀ ਜੀ, ਮੇਰਾ ਰਸਤਾ ਸੀ ਸਰ। ਮੇਰੇ ਗਵਾਂਢੀ ਆ ਸਕੱਤਰ ਸਿੰਘ, ਪਰਮਜੀਤ ਸਿੰਘ ਤੇ ਹਰਦੀਪ ਸਿੰਘ ਤੇ ਹਰਮਨ ਸਿੰਘ। ਇਹ ਜ਼ਬਰਦਸਤੀ ਆਪ ਵਾਲਿਆਂ ਦਾ ਜ਼ੋਰ ਦੇ ਨਾਲ ਸਰ ਜੀ ਇਹਨਾਂ ਨੇ ਕਬਜ਼ਾ ਕੀਤਾ ਸੀ। ਮੈਂ ਮਾੜਾ ਜਿਹਾ ਵਿਰੋਧ ਕਰਨ ਪਈ ਆ ਤੇ ਇਹਨਾਂ ਸਰ ਮੇਰੇ ਘਰੇ ਆਣ ਕੇ ਪੈ ਗਏ ਆ ਜੀ। ਠੀਕ ਆ, ਇਹਨਾਂ ਮੈਨੂੰ ਸੱਟਾਂ ਲਾਤੀਆਂ, ਮੇਰਾ ਦੇਵਰ ਚੁੱਕ ਕੇ ਖੜਨ ਲੱਗਾ ਏ ਤੇ ਸਰ ਉਹਦੇ ਵੀ ਗਲ ਪੈ ਗਏ ਆ। ਫਿਰ ਅਸੀਂ ਸਰ ਥਾਣੇ ਆਏ, ਸਾਡੀ ਕਿਸੇ ਨੇ ਸੁਣੀ। ਉਸ ਤੋਂ ਬਾਅਦ ਇਹਨਾਂ ਨੇ ਸਰ ਮੇਰੇ ਤੇ, ਮੈਂ ਹਸਪਤਾਲ ਦਾਖਲ ਹੋ ਗਈ ਹਾਂ ਗੁਰੂ ਨਾਨਕ ਹਸਪਤਾਲ। ਉੱਥੇ ਸਰ ਜੀ ਇਹਨਾਂ ਨੇ ਮੇਰੇ ਤੇ ਪਰਚਾ ਛੱਬੀ ਦਾ ਮਗਰੋਂ ਬਣਾ ਦਿੱਤਾ ਜੀ ਝੂਠਾ। ਜਦੋਂ ਮੈਂ ਥਾਣੇ ਆਈ ਆਪਣੀ ਮੈਡੀਕਲ ਦੀ ਰਿਪੋਰਟ ਲੈ ਕੇ, ਪਵਨ ਸਰ ਨੇ ਕਿਹਾ ਕਿ ਮੈਡਮ ਜੀ ਚਲ ਜਾ, ਨਹੀਂ ਤੇ ਤੈਨੂੰ ਮੈਂ ਇੱਥੇ ਅਰੈਸਟ ਕਰ ਲੂੰਗਾ ਜੇ ਤੈਨੂੰ ਐਸਐਚਓ ਸਾਹਿਬ ਨੇ ਵੇਖ ਲਿਆ ਤੇ। ਸਰ ਮੈਂ ਫਿਰ ਰਾਤ ਜਿੱਥੋਂ ਚਲ ਗਈ। ਮੈਂ ਤਿੰਨ ਮਹੀਨੇ ਸਰ ਜੀ ਮੇਰੀ ਕਿਸੇ ਥਾਣੇ ਨੇ ਨਹੀਂ ਸੁਣੀ, ਮੇਰੀ ਕਿਸੇ ਨੇ ਨਹੀਂ ਸੁਣੀ। ਤਿੰਨ ਮਹੀਨੇ ਮੈਂ ਪਰੇਸ਼ਾਨ ਰਹੀ ਹਾਂ ਜੀ। ਜੇ ਮੈਂ ਸਰ ਤਿੰਨਾਂ ਮਹੀਨਿਆਂ ਬਾਅਦ ਆਣ ਕੇ ਪਰਚਾ ਕਰਾਇਆ ਜੀ, ਅਰੈਸਟ ਜੇ ਉਹਨਾਂ ਦੀ ਅਰੈਸਟ ਨਹੀਂ ਸਰ ਪਈ ਤੇ ਮੇਰੇ ਬਾਈ ਤਰੀਕ ਨੂੰ ਫਿਰ ਮੇਰੇ ਘਰ ਇਹਨਾਂ ਨੇ ਜਾਣ ਬੁੱਝ ਕੇ ਪ੍ਰੈਸ਼ਰ ਪਾਉਣ ਵਾਸਤੇ ਪੁਲਿਸ ਪ੍ਰਸ਼ਾਸਨ ਨੇ ਤੇ ਆਪ ਵਾਲੀ ਸਰਕਾਰ ਨੇ ਕਿ ਬੀਬੀ ਰਾਜੀਨਾਮਾ ਕਰ ਲੈ, ਤੇ ਪੁਲਿਸ ਭੇਜਤੀ ਹੈ ਕਿ ਤੂੰ ਸ਼ਰਾਬ ਕੱਢ ਰਹੀ ਆ। ਮੇਰੀ ਹੱਥ ਜੋੜ ਕੇ ਇਹੋ ਬੇਨਤੀ ਹੈ ਕਿ ਮੇਰੀ ਕਿਸੇ ਨੇ ਨਹੀਂ ਸਰ ਸੁਣੀ। ਹੁਣ ਮੇਰੇ ਤੇ ਬਹੁਤ ਜ਼ਿਆਦਾ ਦਬਾਅ ਪਾ ਰਿਹਾ ਤੇ ਮੇਰੀ
ਤੁਸੀਂ ਤੁਸੀਂ ਸ਼ਰਾਬ ਵੇਚਦੇ?
ਸਰ ਮੈਂ ਕੀ ਕਰਨਾ, ਸੱਤ ਸਾਲ ਹੋ ਗਏ ਮੇਰੇ ਆਦਮੀ ਦੀ ਡੈਥ ਹੋਈ ਆ, ਬੇਟਾ ਮੇਰਾ ਬਾਹਰ ਰਹਿੰਦਾ ਜੀ। ਮੇਰੀ ਹੱਥ ਜੋੜ ਕੇ ਇਹੋ ਮੈਂ ਇਹੋ ਹੀ ਆਸਰਾ ਲਿਆ ਕਿ ਮੇਰਾ ਭੈਣ ਭਰਾਵਾਂ ਦੇ ਵਿੱਚ ਵੀਡੀਓ ਜਾਊਗੀ, ਮੇਰਾ ਪ੍ਰਸ਼ਾਸਨ ਸੁਣੂਗਾ ਤੇ ਉਹਨਾਂ ਨੂੰ ਕੁਝ ਪਤਾ ਲੱਗੂ। ਲੋਕਲ ਮੀਡੀਆ ਦੇ ਰਾਹੀਂ ਮੈਂ ਤਾਂ ਇਸੇ ਮੀਡੀਆ ਦੇ ਵਿੱਚ ਆਈ ਹਾਂ ਸਰ ਜੀ।
ਕੀ ਇਨਸਾਫ ਦੀ ਮੰਗ ਚਾਹੁੰਦੇ ਆ ਤੁਸੀਂ?
ਸਰ ਜੀ, ਇੱਕ ਮੇਰਾ ਪਰਚਾ ਰੱਦ ਹੋਣਾ ਚਾਹੀਦਾ ਹੈਂਡੀਕੈਪ ਮੁੰਡੇ ਦੇ ਉੱਤੇ।
ਉਹ ਤੇ ਨਜਾਇਜ਼ ਹੋਇਆ?
ਹਾਂਜੀ, ਉਹ ਤੇ ਨਜਾਇਜ਼ ਹੋਇਆ ਜੀ।
ਉਹਦਾ ਕੀ ਰੋਲ ਸੀ?
ਉਹਨੇ ਸਰ ਮੈਨੂੰ ਖੜਿਆ ਸੀ ਆਟੋ ਤੇ ਚੁੱਕ ਕੇ ਜੀ।
ਤੇ ਇੰਨੇ ਸੀ ਪਰਚਾ ਪੁਲਿਸ ਨੇ ਕਰ
ਹਾਂਜੀ, ਉਹਦੇ ਤੇ ਪਰਚਾ ਬਣਾ ਦਿੱਤਾ ਸਰ ਜੀ, ਉਹਦੇ ਤੇ ਝੂਠਾ ਪਰਚਾ ਦਰਜ ਕਰ ਦਿੱਤਾ।
ਸੱਟਾਂ ਤੁਹਾਡੇ ਲੱਗੀਆਂ, ਤੁਹਾਨੂੰ ਲੈ ਕੇ ਗਏ?
ਸਰ ਮੇਰੀਆਂ ਬਾਹਾਂ ਦੋਵੇਂ ਤੋੜ ਦਿੱਤੀਆਂ ਸੀ। ਮੇਰਾ ਮੈਡੀਕਲ ਦੇ ਵਿੱਚ ਸਾਰਾ ਕੁਝ ਮਹਾਰਾਜ ਆਇਆ ਵਾ, ਮੇਰੀ ਕੋਈ ਮੈਡੀਕਲ ਇਹਨਾਂ ਨੇ ਦੇਖੀ ਨਹੀਂ। ਜੇ ਸਰ ਮੈਂ ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਕਿ ਸਾਨੂੰ ਗੱਡੀ ਕਰਕੇ ਦੇ, ਸਰ ਮੈਂ ਗੱਡੀ ਵੀ ਕਰਕੇ ਦਿੱਤੀ ਆ।
ਕਿੱਥੇ ਜਾਣ ਵਾਸਤੇ?
ਸਰ ਮੇਰੇ ਬਿਆਨ ਲੈਣ ਵਾਸਤੇ ਗੁਰੂ ਨਾਨਕ ਹਸਪਤਾਲ ਪੰਜ ਹਜ਼ਾਰ ਚ ਮੈਂ ਗੱਡੀ ਕਰਕੇ ਦਿੱਤੀ ਪਹਿਲਾਂ।
ਪੁਲਿਸ ਨੂੰ?
ਹਾਂਜੀ, ਪਹਿਲਾਂ।
ਆਪਣੇ ਵਹੀਕਲ ਤੇ ਨਹੀਂ ਆਏ?
ਬਿਲਕੁਲ ਨਹੀਂ ਜੀ। ਉਸ ਤੋਂ ਬਾਅਦ ਸਰ ਜੀ ਬਾਬੇ ਬਕਾਲਿਓਂ ਲੈ ਕੇ ਮੇਰੀ ਮੈਡੀਕਲ ਦੀਆਂ ਰਿਪੋਰਟਾਂ ਤੇ ਵੇਰਕੇ ਜਾ ਰਿਹਾ ਜੀ। ਵੇਰਕੇ ਤੋਂ ਮਗਰੋਂ ਹਰਪਾਲ ਸਿੰਘ ਨੇ ਜੀ ਫੋਨ ਮਗਰੋਂ ਕਰ ਦਿੱਤਾ ਕਿ ਬਿਆਨ ਨਹੀਂ ਲੈਣੇ, ਉਹ ਵਾਪਸ ਆ ਗਏ ਸਰ।
ਹਰਪਾਲ ਸਿੰਘ ਕੌਣ ਨੇ?
ਹਾਂਜੀ, ਇਸ ਟਾਈਮ ਮੇਰੇ ਐਸਐਚਓ ਸਾਹਿਬ ਦਾ ਉਹਨੇ ਚਾਰਜ ਲਿਆ ਜੀ ਉਹਨੇ ਮਹਿਤਾ ਥਾਣਾ ਦੇ ਵਿੱਚ।
ਮਹਿਤਾ ਥਾਣਾ।
ਹਾਂਜੀ, ਜੇ ਸਰ ਜੀ ਮੈਂ ਹੱਥ ਜੋੜ ਕੇ ਬੇਨਤੀ ਆਣ ਕੇ ਕੀਤੀ ਕਿ ਸਰ ਤੁਸੀਂ ਜਿਨ੍ਹਾਂ ਨੂੰ ਅਰੈਸਟ ਕਰਨਾ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਤੇ ਮੇਰੇ ਘਰ ਪੁਲਿਸ ਕੀ ਕਰਨ ਨੂੰ ਘੱਲੀ ਆ? ਕਹਿੰਦਾ ਸੱਤ ਇਕਵੰਜਾ ਕਰਕੇ ਤੈਨੂੰ ਅੰਦਰ ਹਵਾਲਾਤ ਦੇ ਅੰਦਰ ਸੁੱਟ ਦੂੰਗਾ।
ਐਸਐਚਓ ਦਾ?
ਹਾਂਜੀ, ਮੈਂ ਅੱਕ ਕੇ ਅੱਜ ਮੀਡੀਆ ਦੇ ਵਿੱਚ ਸਾਰਾ ਆਈ ਹਾਂ।
ਇੱਕ ਸੀਸੀਟੀਵੀ ਕੈਮਰੇ ਦੀ ਤੁਸੀਂ ਵੀਡੀਓ ਦਿੱਤੀ ਆ, ਉਹ ਤੁਹਾਡੇ ਘਰ ਕੌਣ ਅਧਿਕਾਰੀ ਆਏ ਨੇ? ਕੋਈ ਅਧਿਕਾਰੀ, ਉੱਚ ਅਧਿਕਾਰੀ, ਏਐਸਆਈ ਜਾਂ ਐਸਐਚਓ ਲੈਵਲ ਦੇ ਘਰ ਤੁਹਾਡੇ ਰੇਡ ਕੀਤਾ ਹੈਗੇ ਸੀ?
ਜੀ, ਦਰਵੈਰ ਸਿੰਘ ਆਇਆ ਸੀ ਜੀ।
ਨਰਵੈਲ ਸਿੰਘ ਕੌਣ ਨੇ?
ਉਹ ਵੀ ਐਸਆਈ ਹੈ ਜੀ।
ਐਸਆਈ ਹੈ?
ਹਾਂਜੀ।
ਜਦੋਂ ਤੁਹਾਡੇ ਘਰ?
ਹਾਂ, ਚਾਰ ਮੁਲਾਜ਼ਮ ਆਏ ਤੇ ਇੱਕ ਮੈਡਮ ਆਈ ਹੈ ਜੀ ਨਾਲ। ਸਾਡੇ ਕੋਲ ਵਿਦ ਪ੍ਰੂਫ ਆ ਜੀ ਕੈਮਰੇ।
ਮਿਲਿਆ ਤੁਹਾਡੇ ਘਰ ਤੋਂ ਕੁਝ?
ਸਰ ਮੇਰੇ ਘਰੋਂ ਕੀ ਮਿਲਣਾ ਸੀ?
ਸਿਰਫ ਮੈਨੂੰ ਦਬਾਉਣ ਵਾਸਤੇ ਤਿੰਨ ਮਹੀਨੇ ਸਰ ਮੈਨੂੰ ਪਹਿਲਾਂ ਵੀ ਐਸਐਚਓ ਸਾਹਿਬ ਹਰਪਾਲ ਸਿੰਘ ਨੇ ਤੇ ਪਵਨ ਸਰ ਨੇ ਜੀ ਬਹੁਤ ਹਰਾਸਮੈਂਟ ਕੀਤਾ। ਤਿੰਨ ਮਹੀਨੇ ਮੈਨੂੰ ਘਰੇ ਨਹੀਂ ਇਹਨਾਂ ਨੇ ਆਉਣ ਦਿੱਤਾ। ਤੇ ਜਿਹੜੇ ਹੁਣ ਅਸਲੀ ਮੁਲਾਜ਼ਮ ਆ, ਮੁਲਜ਼ਮ ਆ, ਉਹ ਸਰ ਸ਼ਰੇਆਮ ਘੁੰਮਣ ਡਏ ਆ। ਕੋਈ ਵੀ ਮੇਰਾ ਨੁਕਸਾਨ ਹੋ ਜਾਂਦਾ, ਕਸ਼ਮੀਰ ਸਿੰਘ ਦਾ ਟੱਬਰ, ਸਕੱਤਰ ਸਿੰਘ, ਪਰਮਜੀਤ ਸਿੰਘ ਤੇ ਆਪ ਵਾਲਿਆਂ ਦੀ ਸਰਕਾਰ, ਸਕੱਤਰ ਸਿੰਘ ਤੇ ਹਰਮਨ ਸਿੰਘ ਜ਼ਿੰਮੇਵਾਰ ਹੋਣਗੇ ਮੇਰੇ ਹਰਜ ਮਰਜ ਦੇ ਵਿੱਚ।
ਤੁਸੀਂ ਇੰਨੇ ਅੱਕ ਚੁੱਕੇ ਹੋ, ਇਹ ਕਿਉਂ ਕਦਮ ਚੁੱਕ ਰਹੇ? ਤੁਸੀਂ ਜ਼ਿੰਦਗੀ ਜਿਉਣੀ ਚਾਹੁੰਦੇ ਨਹੀਂ?
ਸਰ ਕੀ ਕਰੂੰਗੀ, ਮੈਨੂੰ ਮਜਬੂਰ ਕਰਤਾ। ਇੱਕ ਬੇਰੁਜ਼ਗਾਰੀ ਦੇ ਕਾਰਨ ਮੇਰਾ ਬੇਟਾ ਬਾਹਰ ਗਿਆ। ਮੈਂ ਇੱਕ ਵਿਧਵਾ ਔਰਤ ਘਰ ਦੇ ਵਿੱਚ ਸੱਤ ਸਾਲ ਤੋਂ ਇਕੱਲੀ ਰਹੀ ਤੇ ਸਰ ਸਾਰੇ ਪਿੰਡ ਤੋਂ ਪੁੱਛਿਆ ਜਾਵੇ। ਮੈਨੂੰ ਤਾਂ ਸਰ ਆਪ ਵਾਲੀ ਸਰਕਾਰ ਤੋਂ ਕੁਛ ਬਹੁਤ ਦੁਖੀ ਹੋ ਚੁੱਕੀ ਸਰ, ਇੰਨਾ ਹੀ ਇਹਨਾਂ
ਸਰਕਾਰ ਦਾ ਕਿਉਂ ਨਾਂ ਲੈਣ ਦੇ ਜੀ? ਕੋਈ ਸਰਕਾਰ ਤੰਗ ਕਰ ਰਹੀ?
ਸਰਕਾਰ ਉਹਨਾਂ ਦੇ ਹੀ, ਉਹਨਾਂ ਨੇ ਬਾਰ-ਬਾਰ ਮੈਨੂੰ ਇਹੋ ਕਹਿੰਦੇ ਆ ਕਿ ਸਾਡੀ ਬਹੁਤ ਪਾਵਰ ਆ ਆਪ ਵਾਲਿਆਂ ਦੀ, ਸਾਡੀ ਬਹੁਤ ਜ਼ਿਆਦਾ ਪਾਵਰ ਆ।
ਤੁਹਾਨੂੰ ਸਰਕਾਰ ਕਹਿ ਰਹੀ ਆ ਕਿ ਜਾਂ ਲੋਕਲ?
ਲੋਕਲ ਮਹਿਤੇ ਪਿੰਡ ਦੇ ਲੋਕਲ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ।
ਇੰਨੇ ਅੱਕ ਚੁੱਕੇ ਤੁਸੀਂ।
ਹਾਂਜੀ। ਮੈਂ
ਅਗਲਾ ਕਦਮ ਕੀ ਰਹੂਗਾ ਜੀ ਤੁਹਾਡਾ?
ਸਰ ਮੇਰੇ ਕੋਲ ਇਹੀ ਕਦਮ ਆ ਮੇਰਾ ਅਗਲਾ ਕਿ ਮੈਂ ਜੇ ਤੇ ਮੈਨੂੰ ਇਨਸਾਫ ਨਹੀਂ ਮਿਲੂਗਾ ਤੇ ਮੈਂ ਕੁਝ ਵੀ ਕਰ ਸਕਦੀ, ਮੈਂ ਆਤਮ ਹੱਤਿਆ ਕਰੂੰਗੀ।
ਇੰਨਾ ਮਜਬੂਰ ਕਰ ਦਿੱਤਾ।
ਹਾਂ, ਮੈਂ ਮਜਬੂਰ ਹੋ ਗਈ ਸਰ। ਅੱਜ ਇਹਨਾਂ ਨੇ ਸਰ ਜੀ ਇਹ ਕੁਛ ਕਿਹਾ ਮੈਨੂੰ, ਕੱਲ ਹੋਰ ਵੀ ਇਲਜ਼ਾਮ ਲਾ ਕੇ ਅੱਗੇ ਛੱਬੀ ਦਾ ਝੂਠਾ ਪਰਚਾ ਸਰ ਬਣ ਗਿਆ, ਗਾਂਹ ਹੋਰ ਵੀ ਕੁਛ ਕਰ ਸਕਦੇ।
ਜਿਹੜਾ ਤੁਹਾਡੇ ਤੇ ਝੂਠਾ ਪਰਚਾ ਬਣਿਆ, ਤੁਸੀਂ ਉੱਤੇ ਬੇਲ ਕਰਾਈ ਹੁਣ?
ਹਾਂਜੀ, ਮੈਂ ਹਾਈ ਕੋਰਟ ਤੋਂ ਸਰ ਬੇਲ ਕਰਾ ਕੇ ਆਈ ਹਾਂ ਜੀ।
ਅੱਛਾ।
ਹਾਂਜੀ, ਇਹਨਾਂ ਮੁੰਡਿਆਂ ਨੇ ਨਾ ਹੀ ਅਜੇ ਕੋਈ ਇਹਨਾਂ ਦੀ ਸਰ ਬੇਲ ਲੱਗੀ ਹੋਈ ਆ ਤੇ ਨਾ ਹੀ ਸਰ ਕੋਈ ਇਹਨਾਂ ਨੇ ਜ਼ਬਾਨ ਲਾਈ ਆ, ਨਾ ਹੀ ਕੁਛ, ਖੁੱਲੇ ਸ਼ਰੇਆਮ ਘੁੰਮਣ ਡਏ ਆ। ਮੈਨੂੰ ਖਤਰਾ ਇਹਨਾਂ ਤੋਂ ਸਰ।
ਕੋਈ ਉੱਚ ਅਧਿਕਾਰੀ ਨੂੰ ਮਿਲੇ, ਕੋਈ ਐਸਐਸਪੀ ਲੈਵਲ ਦੇ, ਆਈਪੀਐਸ ਲੈਵਲ ਨੂੰ ਮਿਲੇ ਕੋਈ?
ਹਾਂਜੀ ਸਰ, ਮੈਂ ਐਸਐਸਪੀ ਦੇ ਚਿੱਠੀਆਂ ਵੀ ਕੱਢੀਆਂ ਜੀ, ਉਹ ਪਵਨ ਸਰ ਕੋ ਆਈਆਂ, ਪਵਨ ਸਰ ਨੇ ਕਾਊਂਟਰ ਦੇ ਵਿੱਚ ਰੱਖ ਛੱਡੀਆਂ। ਜੇ ਮੈਂ ਪੁੱਛਿਆ ਤੇ ਕਹਿੰਦਾ ਵੀ ਇਹ ਬਾਰੇ ਗੱਲ ਨਾ ਕਰ ਤੂੰ ਇੱਥੇ।
ਮਤਲਬ ਇੰਨਾ ਦਬਾਅ ਬਣਾਇਆ ਗਿਆ।
ਹਾਂ, ਉਹਨੇ ਕਿਹਾ ਤੂੰ ਇਹ ਤੇ ਮੈਡਮ ਗੱਲ ਹੀ ਨਾ ਕਰ। ਮੈਂ ਤਿੰਨ ਦਫਾ ਚਿੱਠੀਆਂ ਕੱਢੀਆਂ ਸਰ, ਐਸਐਸਪੀ ਨੂੰ ਮਿਲ ਕੇ ਆਏ ਜੀ। ਸਾਡੀ ਤੇ ਇਹੋ ਹੱਥ ਜੋੜ ਕੇ ਬੇਨਤੀ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਮੇਰਾ ਵੀਰ।
ਕੀ ਨਾਮ ਆ ਆਪ ਜੀ?
ਭਾਈ ਜਸਬੀਰ ਸਿੰਘ।
ਕੀ ਤੁਹਾਡੇ ਨਾਲ ਧੱਕਾ ਹੋਇਆ? ਤੁਸੀਂ ਅੱਜ ਮੀਡੀਆ ਤੇ ਰੂਬਰੂ ਹੋ ਰਹੇ ਹੋ, ਕਿਉਂ ਹੋ ਰਹੇ ਹੋ?
ਭਾਈ ਮੇਰੀ ਗੱਲ ਸੁਣੋ ਵੀ ਮੈਂ ਆਪਣਾ ਆਟੋ ਰਿਕਸ਼ਾ ਚਲਾਉਂਦਾ ਵਾਂ, ਲੱਤ ਮੇਰੀ ਟੁੱਟੀ ਹੋਈ ਆ, ਹੈਂਡੀਕੈਪ ਆ ਮੈਂ। ਤੇ ਸਾਨੂੰ ਫੋਨ ਆਇਆ ਸੀ ਭਰਜਾਈ ਦਾ, ਮੈਂ ਉਦੋਂ ਨਾਥ ਦੀ ਖੂਹੀ ਨੂੰ ਜਾ ਰਿਹਾ ਹਾਂ ਵੀ ਮਤਲਬ ਕਿ ਮੈਨੂੰ ਰੌਲਾ ਪਾਉਣ ਡਏ ਆ, ਗਾਲਾਂ ਕੱਢਣ ਡਏ ਆ ਤੇ ਜੱਸੇ ਤੂੰ ਆ। ਤੇ ਮੈਂ ਮੁੜ ਕੇ ਸਵਾਰੀ ਕਿਸੇ ਨਾਲ ਚੜਾ ਕੇ ਮੁੜ ਕੇ ਘਰ ਦੀ ਮੈਨੂੰ ਫੋਨ ਕੀਤਾ ਵੀ ਕਿੱਦਾਂ ਵਾ, ਤੇ ਮੈਂ ਵੀ ਹਰਜੀਤ ਵੇਖ ਲਾ। ਫਿਰ ਮੁੜ ਕੇ ਇਹਨੇ ਫੋਨ ਕੀਤਾ ਤੇ ਕਹਿੰਦੀ ਵੀ ਜ਼ਿਆਦਾ ਹੀ ਕੰਮ ਖਰਾਬ, ਰੌਲਾ ਬਹੁਤ ਪੈਣ ਡਿਆ। ਫਿਰ ਮੈਂ ਆਇਆ ਵਾਂ, ਮੈਂ ਜਦੋਂ ਆਣ ਕੇ ਵੇਖਿਆ ਖੂਨ ਦੇ ਨਾਲ ਇਹ ਲੱਤ ਪਾਤੀ, ਬਾਂਹ ਦੀ ਤੋੜੀ ਪਈ। ਤੇ ਫਿਰ ਇਹਨੂੰ ਮੈਂ ਚੁੱਕ ਕੇ ਪਹਿਲੋਂ ਥਾਣੇ ਖੜਿਆ ਵਾ। ਥਾਣੇ ਵਾਲੇ ਕਹਿੰਦੇ ਵੀ ਭਾਜੀ ਇਹ ਸਰਕਾਰੀ ਕੰਮ ਆ, ਪਰਚਾ ਕਰਾਉਣਾ ਪੈਣਾ ਤੁਹਾਨੂੰ, ਤੇ ਫੇਰ ਤੁਸੀਂ ਇਹਨੂੰ ਲੈ ਕੇ ਆਇਓ ਇੱਥੇ। ਤੇ ਮੈਂ ਭਾਈ ਬਾਬੇ ਕਾਲੇ ਛੱਡ- ਛੱਡਣ ਚਲ ਗਿਆ ਵਾਂ। ਬਾਬੇ ਕਾਲੇ ਛੱਡ ਕੇ ਆਉਣ ਦੇ ਵਿੱਚ ਹੀ ਭਾਜੀ ਮੈਨੂੰ ਮੇਰੇ ਤੇ ਇਹਨਾਂ ਪਰਚਾ ਪਾਤਾ ਵਾ। ਧੱਕਾ ਹੋਣ ਡਿਆ ਮੇਰੇ ਨਾਲ, ਹੈਂਡੀਕੈਪ ਬੰਦਾ, ਗਰੀਬ ਬੰਦਾ ਵਾ ਮੈਂ, ਤੇ ਆਪਣੇ ਦੋ ਬੱਚੇ ਆ, ਇੱਕ ਕੁੜੀ ਇੱਕ ਮੁੰਡਾ।
ਪਾਇਆ ਕਿਹਨੇ?
ਪਾਇਆ ਜੀ ਪਰਮਜੀਤ ਸਿੰਘ, ਸਕੱਤਰ ਸਿੰਘ ਤੇ ਹਰਮਨ ਸਿੰਘ ਤੇ ਹਰਦੀਪ ਸਿੰਘ।
ਬਸ ਲੈ ਕੇ ਜਾਣ ਤੇ ਪਰਚਾ?
ਹਾਂ, ਲੈ ਕੇ ਜਾਣ ਤੇ ਪਰਚਾ ਪਾਤਾ ਮੇਰੇ।
ਪੁਲਿਸ ਨੇ ਕੀ ਜਾਂਚ ਕੀਤੀ ਇਨਵੈਸਟੀਗੇਸ਼ਨ?
ਪੁਲਿਸ ਨੇ ਭਾਈ ਮੇਰੇ ਵੱਲ ਆਏ ਪੁਲਿਸ ਵਾਲੇ, ਕਹਿੰਦੇ ਤੇਰੇ ਤੇ ਪਰਚਾ ਛੱਬੀ ਦਾ ਏ। ਤੇ ਮੈਂ ਕਿਹਾ ਵੀ ਭਾਜੀ ਮੈਂ ਕੰਮ ਕੋ ਮਾੜਾ ਕੀਤਾ ਹੋਵੇ ਤੇ ਮੈਨੂੰ ਕਹੋ। ਮੈਂ ਕਿਹਾ ਮੈਨੂੰ ਤਾਂ ਦੋ ਉਂਗਲਾਂ ਦੇ ਨਾਲ ਏਦਾਂ ਸੁੱਟ ਦੋ ਤੇ ਮੇਰੇ ਕੋਲ ਤਾਂ ਨਹੀਂ ਖਲੋਤਾ ਜਾਣਾ, ਤੇ ਮੈਂ ਬੰਦੇ ਨਾਲ ਕਿਸੇ ਨਾਲ ਕੀ ਲੜ ਲੂੰਗਾ। ਤੇ ਕਹਿੰਦੇ ਤੂੰ ਤੇ ਲਲਕਾਰਾ ਮਾਰਿਆ। ਮੈਂ ਕਿਹਾ ਭਾਜੀ ਮੈਂ ਲਲਕਾਰਾ ਮਾਰਨ ਵਾਲੇ ਤੋਂ ਹੈਗਾ, ਤੁਸੀਂ ਦੇ ਦਾ ਫੇਰ ਮੁੜ
ਤੇ ਤੁਹਾਨੂੰ ਜਿਹੜਾ ਪਰਚਾ ਕੀਤਾ ਕਿਹੜੇ ਥਾਣੇਦਾਰ ਨੇ ਕੀਤਾ?
ਇਹ ਸ- ਅਹ, ਪਵਨ ਨੇ।
ਮਤਲਬ ਪਵਨ ਕੁਮਾਰ ਜਿਨ੍ਹਾਂ ਦਾ ਨਾਮ ਲੈ ਰਹੇ,
ਹਾਂਜੀ।
ਹਾਂ ਹਾਂ
ਮਤਲਬ ਉਹ ਸ਼ਰੇਆਮ ਧੱਕਾ ਹੋ ਰਿਹਾ
ਸ਼ਰੇਆਮ ਭਾਈ ਧੱਕਾ ਹੋਣ ਡਿਆ ਜੀ।
ਕਿ ਉੱਚ ਅਧਿਕਾਰੀ ਨੂੰ ਮਿਲੇ ਕਿ ਐਸਐਸਪੀ ਸਾਹਿਬ ਨੂੰ ਮਿਲੇ, ਡੀਐਸਪੀ ਦੇ ਧਿਆਨ 'ਚ ਹੈਗਾ ਕੋਈ ਨੂੰ, ਉੱਚ ਅਧਿਕਾਰੀ ਨੂੰ ਕਿਸੇ ਨੂੰ ਮਿਲੇ ਆ?
ਹਾਂਜੀ ਹਾਂਜੀ ਸਰ।
ਮਿਲੇ ਆ?
ਜੀ ਅਸੀਂ
ਸ਼ਾਇਦ ਉਹ ਉਹ ਬ- ਅੰਮ੍ਰਿਤਸਰ ਗਏ ਆ ਭਾਜੀ ਐਸਐਸਪੀ
ਐਸਐਸਪੀ ਦੇ।
ਕੀ ਕਿਹਾ ਤੁਹਾਨੂੰ?
ਦੇ ਤੇ ਚਿੱਠੀਆਂ ਦਾ ਜਵਾਬ ਕੋਈ ਐਸਐਸਪੀ ਸਾਹਿਬ ਨੇ ਦਿੱਤਾ ਤੇ ਨਾ ਕੋਈ ਗੱਲ ਨਾ ਕੋਈ ਬਾਤ, ਤੇ ਸਾਡੇ ਨਾਲ ਹੋਣ ਡਿਆ ਧੱਕਾ।
ਹੁਣ ਕੀ ਕਰੋਗੇ, ਅਗਲਾ ਕਦਮ ਕੀ ਹੋਊਗਾ ਤੁਹਾਡਾ?
ਕਦਮ ਸਾਡਾ ਭਾਜੀ ਕੀ ਕਰ ਸਕਦੇ, ਇਹ ਐਮਐਲਏ ਤੱਕ ਫੋਨ ਆਉਣ ਡਏ ਆ।
ਅਗਲਾ ਕਦਮ ਕੀ ਹੈ ਤੁਹਾਡਾ?
ਅਗਲਾ ਭਾਈ ਮੇਰਾ ਜਿਹੜਾ ਦਿਵਿਆਂਗ ਜਿਹੜੇ ਹੈਂਡੀਕੈਪਾਂ ਦੇ ਚਾਹੇ ਕੋਈ ਵੀ ਹੈਗੇ ਸਾਡੇ ਯੂਨੀਅਨ ਦੇ ਸਾਡੇ ਪ੍ਰਧਾਨ, ਅਸੀਂ ਉਹਨਾਂ ਦੇ ਨਾਲ ਕਾ- ਸੰਪਰਕ ਕਰਾਂਗੇ ਵੀ ਭਾਜੀ ਮੇਰੇ ਨਾਲ ਧੱਕਾ ਹੁੰਦਾ, ਹੈਂਡੀਕੈਪ ਆ, ਮੇਰੀ ਕੋਈ ਸੁਣਵਾਈ ਨਹੀਂ, ਨਾ ਥਾਣੇ ਸੁਣਵਾਈ ਹੋਣ ਡਈ ਆ, ਨਾ ਕਿਤੇ ਸੁਣਵਾਈ ਹੋਣ ਡਈ ਆ।
ਜੂਨੀਅਰ ਦੇ ਕੋਈ, ਫਿਰ ਕੀ ਐਕਸ਼ਨ ਲਓਗੇ ਤੁਸੀਂ?
ਐਕਸ਼ਨ ਭਾਜੀ ਇਹੋ ਹੀ ਆ ਵੀ ਆਪਾਂ ਉਹ- ਉਹਨਾਂ ਕੋਲ ਜਾ ਕੇ ਤੇ ਉੱਥੇ ਦਰਖਾਸਤ ਦੇਵਾਂਗੇ, ਜਿੱਥੋਂ ਤੱਕ ਜਾਣਾ ਪਿਆ ਅਸੀਂ ਜਾਵਾਂਗੇ, ਬਹਿਣਾ ਨੀ ਗਾ ਭਾਜੀ ਘਰ। ਮੇਰਾ ਪਾਣੀ ਤੱਕ ਇਹਨਾਂ ਨੂੰ ਬੰਦ ਕੀਤਾ ਵਾ, ਜਾ ਕੇ ਵੇਖ ਸਕਦੇ ਜੇ ਤੁਸੀਂ ਵੀ ਮੈਨੂੰ ਧਮਕੀਆਂ ਵੀ ਦਿੰਦੇ ਆ ਵੀ ਤੈਨੂੰ ਅਸੀਂ ਏਦਾਂ ਕਰ ਦਾਂਗੇ, ਓਦਾਂ ਕਰ ਦਾਂਗੇ, ਮਾਰ ਦਾਂਗੇ ਵੀ ਮਾਰ ਦਾਂਗੇ।
ਕਿੰਨਾ ਕਰ ਦਾਂਗੇ ਜਾਨੂ?
ਹਾਂਜੀ।
ਕੀ ਪ੍ਰੂਫ ਹੈ ਤੁਹਾਡੇ ਕੋਲ?
ਪ੍ਰੂਫ ਭਾਜੀ ਇਹੋ ਮੂੰਹੋਂ ਮੂੰਹ ਕਹਿੰਦੇ ਆ, ਪ੍ਰੂਫ ਕਿਹੜਾ ਮੇਰੇ ਕੋਲ ਭਾਜੀ ਕੋਈ ਕੈਮਰਾ ਗਾੜੀਆਂ। ਉਹ ਕਹਿੰਦੇ ਵੀ ਤੈਨੂੰ ਏਦਾਂ ਕਰ ਦਾਂਗੇ। ਉਦਣ ਮੈਂ ਥਾਣੇ ਗਿਆ ਵਾਂ ਤੇ ਕਹਿੰਦੇ ਵੀ ਤੂੰ ਰਾਜੀਨਾਮਾ ਕਰਵਾ ਦੇ, ਸਾਰਾ ਕੰਮ ਹੀ ਤੇਰਾ। ਮੈਂ ਕਿਹਾ ਵੀ ਮੇਰਾ ਕਾਹਦਾ ਵਾ, ਹੈਂਡੀਕੈਪ ਬੰਦਾ ਮੈਂ ਤੇ ਅਮ, ਆਹੋ ਕਹਿੰਦੇ ਰਾਜੀਨਾਮਾ ਵੀ ਕਰਵਾ ਦੇ।
ਅੱਛਾ, ਕਹਿੰਦੇ ਰਾਜੀਨਾਮਾ ਵੀ
ਮੈਂ ਕਿਹਾ ਮੈਂ ਕਾਹਦਾ ਰਾਜੀਨਾਮਾ ਕਰਵਾਵਾਂ ਭਾਜੀ, ਮੈਂ ਤੇ ਹੈਂਡੀਕੈਪ ਬੰਦਾ ਭਾਜੀ।
ਅੱਜ ਇੱਕ ਅ, ਜਿਹੜੀ ਪ੍ਰੈਸ ਕਾਨਫਰੰਸ ਕੀਤੀ ਸੀ ਸਰਬਜੀਤ ਕੌਰ ਵੱਲੋਂ, ਸਰ ਉਸ ਦਾ ਕੀ ਮਾਮਲਾ ਜੀ?
ਇਹ ਅਹ, ਭੈਣ ਜੀ ਸਰਬਜੀਤ ਕੌਰ ਨੇ ਪਿੰਡ ਮਹਿਤੇ ਤੋਂ। ਇਹਨਾਂ ਦਾ ਆਪਸ ਵਿੱਚ ਦੋਨਾਂ ਪਰਿਵਾਰਾਂ ਦਾ ਝਗੜਾ ਹੋਇਆ ਸੀ ਤੇ ਇਹਨਾਂ ਦਾ ਸੱਟਾਂ ਲੱਗਣ ਕਰਕੇ ਦੋਨੋਂ ਪਾਸਾਂ ਦੇ ਕ੍ਰਾਸ ਕੇਸ ਹੋਏ ਨੇ। ਇਹ ਸ਼ਾਮਲ ਤਫਤੀਸ਼ ਹੋ ਚੁੱਕੇ ਨੇ, ਇਨਵੈਸਟੀਗੇਸ਼ਨ ਜੁਆਇਨ ਕਰ ਚੁੱਕੇ ਨੇ ਜੀ। ਇਹ ਦੋਵੇਂ ਪਰਿਵਾਰਾਂ ਦਾ ਆਪਸ ਵਿੱਚ ਕੋਈ ਇਹਨਾਂ ਦਾ ਦਿਓਰ ਸੀਗਾ, ਉਹਨਾਂ ਦੇ ਨਾਲ ਹੀ ਘਰ ਦੀ ਕੋਈ ਥੋੜ੍ਹੀ ਬਹੁਤ ਜਗ੍ਹਾ ਤੋਂ ਹੋਇਆ ਸੀ। ਅੱਜ ਤੋਂ ਕਾਫੀ ਤਿੰਨ ਚਾਰ ਮਹੀਨੇ ਪਹਿਲਾਂ ਪਰਚਾ ਦਰਜ ਹੋਇਆ ਸੀ।
ਉਹ ਕਹਿੰਦੇ ਕਿ ਅਸੀਂ ਕੋਈ ਰੇਡ ਵੀ ਕੋਈ ਕੀਤਾ ਪੁਲਿਸ ਨੇ।
ਉਸ ਵੇਲੇ ਸੀਗਾ ਜੀ, ਜਿਸ ਵੇਲੇ ਕੋਈ ਅ, ਆਪਣਾ ਇਹਨਾਂ ਦਾ ਸੀਗਾ ਚੱਲਦਾ, ਉਹਨਾਂ ਦਾ ਪਰਿਵਾਰ ਵੀ ਕਹਿੰਦੇ ਆ ਨਿੱਕੀ ਨਿੱਕੀ ਗੱਲ ਤੋਂ ਹੀ ਉਲਝ ਜਾਂਦੇ, ਫਿਰ ਕਰਕੇ ਉਹਨਾਂ ਨੂੰ ਸਮਝਾ ਦਈਦਾ ਜੀ, ਬੈਠੇ ਨੇ ਘਰਾਂ ਤੋਂ ਤੋਂ।
ਅ, ਕੋਈ ਏਐਸਆਈ ਨੇ ਤੁਹਾਡੇ ਹੀ ਅ, ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਉਹਨਾਂ ਤੇ ਕੋਈ ਐਲੀਗੇਸ਼ਨ ਲਾਉਂਦੇ ਨੇ ਕਿ ਕਾਫੀ ਉਹ ਜਿਹੜਾ ਹਰਾਸਮੈਂਟ ਕਰਦੇ ਨੇ ਮੈਨੂੰ, ਅ, ਨਜਾਇਜ਼ ਰੇਡ ਵੀ ਕਰਦੇ ਨੇ, ਸ਼ਰਾਬ ਕਹਿੰਦੇ ਕਿ ਤੁਸੀਂ ਕੱਢਦੇ ਹੋ, ਅਸੀਂ ਘਰ ਗਏ ਆ, ਕੋਈ ਜੀ ਨਹੀਂ ਇੱਦਾਂ ਦੀ ਚੀਜ਼ ਮਿਲੀ ਹੈਗੀ।
ਨਹੀਂ ਨਹੀਂ, ਉਹ ਨਹੀਂ, ਸ਼ਰਾਬ ਦਾ ਤਾਂ ਕੋਈ ਇਹੋ ਜਿਹਾ ਨਾ ਹੀ ਮੇਰੇ ਧਿਆਨ ਵਿੱਚ ਆ, ਫਿਰ ਵੀ ਜੇਕਰ ਉਹ ਹੈ ਤਾਂ ਮੈਂ ਵੈਰੀਫਾਈ ਕਰ ਲੈਂਦਾ।
ਉਹਨਾਂ ਸੀ ਸੀ ਟੀ ਐਮ ਕੈਮਰੇ ਵੀਡੀਓ ਸਾਹਮਣੇ ਆਈਆਂ ਤੇ ਉਹ ਤਲਾਸ਼ੀ ਲੈਂਦਿਆਂ ਦੇ ਅੰਦਰ।
ਹੋ ਸਕਦਾ ਕਿਤੇ ਉਸ ਵੇਲੇ ਜਿਸ ਵੇਲੇ ਉਹਨਾਂ ਤੇ ਮੁਕੱਦਮਾ ਦਰਜ ਜਦੋਂ ਪੁਲਿਸ ਨੇ ਰੇਡ ਕੀਤੀ ਹੋਵੇ, ਬਟ ਮੇਰੇ ਧਿਆਨ 'ਚ ਨਹੀਂ। ਜੇ ਉਹ ਤੁਸੀਂ ਕਹਿ ਰਹੇ ਜੇ ਫਿਰ ਮੈਂ ਵੈਰੀਫਾਈ ਆਪਣਾ ਕਰ ਲਾਂਗਾ।
ਕਹਿੰਦੇ ਕਿ ਸਿਆਸੀ ਦਬਾਅ ਕਹਿ ਸਕਦੇ ਹਾਂ ਕਿ ਉਹ ਨਿਰਪੱਖ।
ਬਿਲਕੁਲ ਸਿਆਸੀ ਦਬਾਅ ਕੋਈ ਨਹੀਂ ਜੀ, ਨਿਰਪੱਖ ਨਿਰਪੱਖ ਸਾਰਾ ਕੰਮ ਹੈ ਜੀ।
ਤੇ ਹੁਣ ਅਗਲੀ ਕਾਰਵਾਈ ਕੋਈ?
ਅਗਲੀ ਕਾਰਵਾਈ ਇਹਨਾਂ ਦੇ ਜੋ ਐਜ਼ ਪਰ ਲਾਅ ਚੱਲਦਾ ਪਿਆ ਜੀ। ਇਹ ਕਾਫੀ ਲੰਮੇ ਸਮੇਂ ਤੋਂ ਝਗੜਾ ਨਾ ਇਹਨਾਂ ਦਾ ਦੋਵਾਂ ਬਜ਼ੁਰਗਾਂ ਦਾ।
ਉਹ- ਉਹਨਾਂ ਦਾ ਕਹਿਣਾ ਕਿ ਜਿਹੜੇ ਵਿਰੋਧੀ ਧਿਰ ਆ, ਉਹਨਾਂ ਦੇ ਪਰਚਾ ਦਰਜ ਕਰ ਦਿੱਤਾ ਪਰ ਗ੍ਰਿਫਤਾਰੀ ਕੋਈ ਨਹੀਂ ਕੀਤੀ।
ਬਿਲਕੁਲ ਹੋਊਗੀ ਜੀ, ਜੇਕਰ ਐਜ਼ ਪਰ ਲਾਅ ਹੋਏਗੀ, ਜੋ ਬਣਦਾ ਕਾਨੂੰਨ ਦੇ ਅਨੁਸਾਰ ਬਿਲਕੁਲ ਹੋਏਗਾ ਸਰ, ਬਿਲਕੁਲ ਹੋਇਆ, ਹੋ ਵੀ ਰਿਹਾ ਜੀ। ਕਾਫੀ ਲੰਮੇ ਸਮੇਂ ਤੋਂ ਉਹਨਾਂ ਦਾ ਝਗੜਾ ਹੈ ਤੇ ਕਾਫੀ ਮੈਂ ਤਿੰਨ ਚਾਰ ਮਹੀਨੇ ਹੋ ਚੁੱਕੇ ਇਸ ਸਮੇਂ।